ਕੁਝ ਦਸਤਾਰਾਂ ਅਸੀਂ ਵੀਰਾਂ ਨੂੰ ਇਸ ਤਰ੍ਹਾਂ ਦਿੰਦੇ ਹਾਂ ਕਿ ਜਿਹੜਾ ਇੱਥੇ ਪ੍ਰਣ ਕਰਕੇ ਜਾਂਦਾ ਨਾ ਕਿ ਅਸੀਂ ਅੱਜ ਤੋਂ ਬਾਅਦ ਕੇਸ ਨਹੀਂ ਕਟਾਵਾਂਗੇ, ਦਾੜ੍ਹੀ ਨਹੀਂ ਕਟਾਵਾਂਗੇ, ਉਸ ਨੂੰ ਆਪਣੇ ਵੱਲੋਂ ਫ੍ਰੀ ਪੱਗਾਂ ਵੀ ਦਿੰਦੇ ਹਾਂ। ਹਰ ਸਾਲ ਮੁੰਡੇ ਸਾਡੇ ਕੋਲ ਫੋਟੋ ਖਿੱਚ ਕੇ ਲੈ ਜਾਂਦੇ ਨੇ ਪਿਛਲੇ ਸਾਲ ਦੀਆਂ, ਫਿਰ ਆ ਕੇ ਸਾਨੂੰ ਦਿਖਾਉਂਦੇ ਵੀ ਨੇ, ਉਹ ਪਛਾਣ 'ਚ ਹੀ ਨਹੀਂ ਆਉਂਦੇ ਉਹ। ਬਠਿੰਡੇ ਤੋਂ ਸੀਗੇ,
ਹਿੰਦੂ ਫੈਮਿਲੀ ਤੋਂ ਸੀਗੇ, ਬਠਿੰਡੇ ਤੋਂ।
ਜੀ।
ਤੋਂ ਪਿਛਲੇ ਸਾਲ ਉਹਨਾਂ ਨੇ ਪ੍ਰਣ ਕੀਤਾ ਸੀ ਕਿ ਸਾਨੂੰ ਬੜਾ ਮਹਿਸੂਸ ਅੱਛਾ ਹੋ ਰਿਹਾ, ਪਹਿਲੀ ਵਾਰ ਅਸੀਂ ਦਸਤਾਰ ਸਜਾਈਏ ਸਿਰ ਤੇ, ਤੇ ਉਹ ਮਨ ਭਰ ਲਿਆ ਸੀ। ਤੋਂ ਪਿਛਲੇ ਸਾਲ ਆ ਕੇ ਉਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਆਹ ਦੇਖੋ ਕੇਸੀ ਦਸਤਾਰ ਸਜਾਈ ਹੈ ਤੇ ਅਸੀਂ ਕੇਸ ਵੀ ਰੱਖੇ ਆ, ਕੇਸ ਰੱਖੇ ਤੇ ਦਸਤਾਰ।
ਬਠਿੰਡੇ ਤੋਂ ਇੱਕ ਵੀਰ ਆਇਆ ਸੀ ਸੁਸ਼ੀਲ ਕੁਮਾਰ।
ਹੂੰ।
ਉਹ ਜਦੋਂ ਅਗਲੇ ਸਾਲ ਸਾਡੇ ਕੋਲ ਸੁਸ਼ੀਲ ਸਿੰਘ ਬਣ ਕੇ ਆਇਆ, ਕਹਿੰਦਾ ਭਾਜੀ ਮੈਂ ਆਪਣਾ ਨਾਮ ਹੀ ਚੇਂਜ ਕਰ ਲਿਆ। ਕਹਿੰਦਾ
ਕਿਆ ਬਾਤ। ਇਹ ਸਾਡਾ 11ਵਾਂ ਸਾਲ ਹੈ ਅੱਜ ਬਾਬੇ ਦੀ ਕਿਰਪਾ ਨਾਲ। ਇਹ ਅਸੀਂ
ਅੱਛਾ, ਤੁਸੀਂ 11 ਸਾਲਾਂ ਤੋਂ ਲਗਾਤਾਰ ਇਸ ਥਾਂ ਦੇ ਉੱਤੇ ਕਰਦੇ ਹੋ ਸੇਵਾ।
ਜੀ ਜੀ, ਕੋਈ ਪੰਜਾਬ ਤੋਂ ਨਹੀਂ, ਕੋਈ ਹਰਿਆਣੇ ਤੋਂ ਨਹੀਂ, ਸਾਰੇ ਟਰਬਨ ਕੋਚ ਆ ਕੇ ਆਪਣੀ ਸੇਵਾ ਕਰਦੇ ਨੇ। ਤੇ ਲੋੜਵੰਦ ਕੋਈ ਵੀ ਆ ਸਕਦਾ ਜੀ, ਖੁੱਲ੍ਹਾ ਸੱਦਾ ਆ।
ਕੋਈ ਵੀ ਆ ਸਕਦਾ ਦਸਤਾਰ ਸਜਾਉਣ ਵਾਸਤੇ।
ਸਿਖਲਾਈ ਫ੍ਰੀ ਹੈ, ਬੰਨਣ ਦਾ ਫ੍ਰੀ ਹੈ, ਦਸਤਾਰ ਫ੍ਰੀ ਦਿੱਤੀ ਜਾਏਗੀ। ਤੇ ਜਿਹੜੇ ਵੀਰ ਅੰਦਰ ਮੱਥਾ ਟੇਕਣ ਜਾਂਦੇ ਨੇ, ਦਰਸ਼ਨ ਕਰਨ ਜਾਂਦੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੁੰਦੀ ਆ ਕਿ ਦਸਤਾਰ ਬੰਨ੍ਹ ਕੇ ਅੰਦਰ ਜਾਓ, ਨੰਗੇ ਸਿਰ ਨਾ ਜਾਓ।
ਅੱਛਾ, ਜਿਵੇਂ ਇੱਕ ਸਮਾਂ ਸੀ ਵੀ ਮੁੰਦਰਾਂ, ਲੰਬੇ ਵਾਲ, ਉਹ ਟਰੈਂਡ ਜਿਹਾ ਚੱਲ ਪਿਆ ਸੀ, ਸਿੱਖਾਂ ਦੇ ਮੁੰਡੇ ਵੀ ਬਹੁਤ।
ਬਦਲਾਅ ਐਕਚੁਅਲੀ ਬਦਲਾਅ ਜਿਹੜਾ 1% ਨਹੀਂ ਆਇਆ, ਬਦਲਾਅ 110% ਆ ਗਿਆ।
ਹਾਂ
ਗੁਰੂ ਸਾਹਿਬ ਦੇ ਟਾਈਮ ਤੋਂ ਦੁਮਾਲਾ ਚੱਲਦਾ ਆ ਰਿਹਾ। ਗੁਰੂ ਸਾਹਿਬ ਨੇ ਸ਼ੁਰੂ ਕੀਤਾ ਸੀ, ਛੇਵੇਂ ਪਾਤਸ਼ਾਹੀ ਨੇ ਦੁਮਾਲਾ ਜਦੋਂ ਗੱਤਕੇ ਵਿੱਚ ਲੋੜ ਪੈਂਦੀ ਸੀ।
ਠੀਕ ਹੈ।
ਪੱਗਾਂ ਤਾਂ ਰਾਜੇ ਮਹਾਰਾਜੇ ਤੋਂ ਬਾਅਦ 'ਚੋਂ ਸ਼ੁਰੂ ਹੋਈਆਂ। ਜਿਹਨੂੰ ਟਾਈਮ ਬੜਾ ਲੱਗਦਾ, ਉਹਦੇ ਵਾਸਤੇ ਮੈਂ ਆਪਣਾ ਵਰਲਡ ਰਿਕਾਰਡ ਬਣਾਇਆ ਜੀ, 27 ਸੈਕਿੰਡ 'ਚ ਮੈਂ ਪੱਗ ਬੰਨ੍ਹੀ ਆ। ਜਿਹੜੇ ਕਹਿੰਦੇ ਪੱਗ ਬੰਨ੍ਹਣੀ ਔਖੀ ਹੈ, ਸ਼ੀਸ਼ਾ ਦੇਖ ਕੇ ਵੀ ਨਹੀਂ ਬੰਨ੍ਹ ਸਕਦੇ, ਉਹਨਾਂ ਵਾਸਤੇ ਵੀ ਹੈਗਾ ਜੀ, ਮੇਰੀ ਵੀਡੀਓ ਪਈ ਹੋਈ ਹੈ, ਅੱਖਾਂ 'ਤੇ ਮੈਂ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਲੈਂਦਾ।
ਅੱਛਾ, ਸਤਿ ਸ਼੍ਰੀ ਅਕਾਲ, ਸਵਾਗਤ ਹੈ। ਅਸੀਂ ਇਸ ਵੇਲੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਪਕਵਾਨ ਨੇ ਜਾਂ ਕਹਿ ਸਕਦੇ ਹਾਂ ਲੰਗਰ ਨੇ, ਉਹ ਚੱਲ ਰਹੇ ਨੇ। ਤਾਂ ਇਸ ਦੌਰਾਨ ਇੱਕ ਖੂਬਸੂਰਤ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ। ਪੱਗਾਂ ਦਾ ਲੰਗਰ ਹੈ ਜਿਹੜਾ, ਦਸਤਾਰਾਂ ਦਾ ਲੰਗਰ ਹੈ ਜਿਹੜਾ, ਉਹ ਵੀ ਨੌਜਵਾਨਾਂ ਦੇ ਵੱਲੋਂ ਲਗਾਇਆ ਗਿਆ ਹੈ। ਫ੍ਰੀ ਦੇ ਵਿੱਚ, ਮੁਫਤ ਦੇ ਵਿੱਚ ਸੇਵਾ ਕੀਤੀ ਜਾਂਦੀ ਹੈ ਨੌਜਵਾਨਾਂ ਦੇ ਵੱਲੋਂ ਦਸਤਾਰ ਸਿਖਲਾਈ ਦੀ। ਹੋਰ ਕੀ ਕੁਝ ਇਹਨਾਂ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਉਹ ਗੱਲਬਾਤ ਵੀ ਕਰਾਂਗੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜਾ ਬੰਦਾ ਇੱਥੇ ਆਉਂਦਾ ਦਸਤਾਰ ਲੈ ਕੇ, ਉਸਦੇ ਬਹੁਤ ਖੂਬਸੂਰਤ ਢੰਗ ਦੇ ਨਾਲ ਦਸਤਾਰ ਸਜਾ ਕੇ ਉਸ ਨੂੰ ਇਹ ਪੂਰਾ ਤਿਆਰ ਬਰ ਤਿਆਰ ਸਰਦਾਰ ਬਣਾ ਕੇ ਇੱਥੋਂ ਇਹ ਨੌਜਵਾਨ ਨੇ ਭੇਜਦੇ ਨੇ। ਇਹਨਾਂ ਦੇ ਆਪਣੇ ਵੀ ਦੇਖੋ ਕਿੰਨੀਆਂ ਸੋਹਣੀਆਂ ਖੂਬਸੂਰਤ ਦਸਤਾਰਾਂ ਨੇ ਜਿਹੜੀਆਂ ਉਹ ਸਜੀਆਂ ਹੋਈਆਂ ਨੇ। ਸੋ ਇਹ ਇੱਕ ਤਰ੍ਹਾਂ ਦਾ ਸੇਵਾ ਵੀ ਕਹਿ ਸਕਦੇ ਹਾਂ ਇਸ ਨੂੰ। ਅੱਜ ਦੇ ਸਮੇਂ ਦੇ ਵਿੱਚ ਜਿੱਥੇ ਦੁਨੀਆ ਦੇ ਵਿੱਚ ਮਾਰ ਧਾੜ ਹੁੰਦੀ ਹੈ, ਲੁੱਟਾਂ ਖੋਹਾਂ ਹੁੰਦੀਆਂ ਨੇ, ਤਾਂ ਇਸ ਦੌਰਾਨ ਗੁਰੂ ਘਰਾਂ ਦੀਆਂ ਧਰਤੀਆਂ ਤੇ, ਸ਼ਹੀਦਾਂ ਦੀ ਧਰਤੀ ਦੇ ਉੱਤੇ ਤੁਹਾਨੂੰ ਅਜਿਹਾ ਕੁਝ ਦੇਖਣ ਨੂੰ ਮਿਲ ਜਾਂਦਾ। ਸੋ ਬਾਈ ਹੋਰੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਬਾਬਾ ਜੀ, ਇਹ ਦਸਤਾਰ ਦਾ ਲੰਗਰ ਕਹਿ ਸਕਦੇ ਆ ਇਹਨਾਂ ਨੂੰ?
ਹਾਂਜੀ, ਇਹ ਨਿਰੰਤਰ ਲੰਗਰ ਲੱਗਾ ਹੋਇਆ ਜੀ, ਜਿਹੜਾ ਭੇਟਾ ਰਹਿਤ ਹੁੰਦਾ ਉਹਨੂੰ ਆਪਾਂ ਲੰਗਰ ਹੀ ਕਹਿੰਦੇ ਆ। ਇਹ ਸਾਡਾ 11ਵਾਂ ਸਾਲ ਹੈ ਅੱਜ ਬਾਬੇ ਦੀ ਕਿਰਪਾ ਨਾਲ ਇਹ ਇੱਥੇ।
ਅੱਛਾ, ਤੁਸੀਂ 11 ਸਾਲਾਂ ਤੋਂ ਲਗਾਤਾਰ ਇਸ ਥਾਂ ਦੇ ਉੱਤੇ ਕਰਦੇ ਹੋ ਸੇਵਾ?
ਜੀ, ਇਹ ਇੱਥੇ ਸਾਡਾ 11 ਸਾਲਾਂ ਤੋਂ ਬਾਬੇ ਦੀ ਕਿਰਪਾ ਨਾਲ ਸ਼ਹੀਦੀ ਜੋੜ ਮੇਲੇ ਤੇ ਤਿੰਨੋਂ ਦਿਨ ਲਗਾਤਾਰ ਸਵੇਰੇ 8 ਵਜੇ ਤੋਂ ਲੈ ਕੇ ਰਾਤੀ 5 ਵਜੇ ਤੱਕ ਨਿਰੰਤਰ ਪੱਗਾਂ ਦਾ ਲੰਗਰ ਚੱਲਦਾ। ਤੇ ਇੱਥੇ ਕਈ ਤਰ੍ਹਾਂ ਦੇ ਵੀਰ ਆ ਕੇ, ਹਰ ਵੀਰ ਆ ਕੇ ਆਪਣੀ ਸੇਵਾ ਨਿਭਾਉਂਦਾ ਆ। ਕੋਈ ਪੰਜਾਬ ਤੋਂ ਨੇ, ਕੋਈ ਹਰਿਆਣੇ ਤੋਂ ਨੇ, ਸਾਰੇ ਟਰਬਨ ਕੋਚ ਆ ਕੇ ਆਪਣੀ ਸੇਵਾ ਕਰਦੇ ਨੇ ਤੇ ਲੋੜਵੰਦ, ਹਾਂ, ਕੋਈ ਵੀ ਆ ਸਕਦਾ ਜੀ, ਖੁੱਲ੍ਹਾ ਸੱਦਾ ਆ, ਕੋਈ ਵੀ ਆ ਕੇ ਵੀਰ ਦਸਤਾਰ ਸਜਾਵੇ।
ਕੋਈ ਵੀ ਆ ਸਕਦਾ ਦਸਤਾਰ ਸਜਾਉਣ ਵਾਸਤੇ?
ਸਾਡੀ ਬੇਨਤੀ ਹੁੰਦੀ ਹੈ ਕਿ ਜਿਹੜੇ ਵੀਰ ਕੇਸ ਰੱਖਣਗੇ ਉਹਨਾਂ ਨੂੰ ਸਾਡੇ ਵੱਲੋਂ ਦਸਤਾਰ ਫ੍ਰੀ ਦਿੱਤੀ ਜਾਏਗੀ ਜੀ।
ਅੱਛਾ, ਉਹਨਾਂ ਨੂੰ ਤੁਸੀਂ ਫ੍ਰੀ ਦਸਤਾਰ ਵੀ ਦਿੰਦੇ ਹੋ? ਸਿਖਲਾਈ ਤਾਂ ਫ੍ਰੀ ਦਿੰਦੇ ਹੀ ਦਿੰਦੇ ਹੋ।
ਹਾਂ, ਸਿਖਲਾਈ ਫ੍ਰੀ ਹੈ, ਬੰਨਣ ਦਾ ਫ੍ਰੀ ਹੈ, ਦਸਤਾਰ ਫ੍ਰੀ ਦਿੱਤੀ ਜਾਏਗੀ। ਤੇ ਜਿਹੜੇ ਵੀਰ ਅੰਦਰ ਮੱਥਾ ਟੇਕਣ ਜਾਂਦੇ ਨੇ, ਦਰਸ਼ਨ ਕਰਨ ਜਾਂਦੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੁੰਦੀ ਆ ਕਿ ਦਸਤਾਰ ਬੰਨ੍ਹ ਕੇ ਅੰਦਰ ਜਾਓ, ਨੰਗੇ ਸਿਰ ਨਾ ਜਾਓ
ਅੱਛਾ, ਜਿਹੜੇ ਇਹ ਤੁਸੀਂ ਸਾਰੇ ਨੌਜਵਾਨ ਜੁਟੇ ਹੋ, ਇਹ ਵੱਖ-ਵੱਖ ਨੇ, ਜਿਵੇਂ ਕਹਿ ਦੇ ਸਕਦੇ ਆ ਇੱਕ ਸੁਸਾਇਟੀਜ਼ ਬਣੀਆਂ ਹੁੰਦੀਆਂ ਨੇ ਨੌਜਵਾਨਾਂ ਦੀਆਂ, ਉਹ ਸਾਰੇ ਇਕੱਠੇ ਹੋ ਕੇ ਕਰਦੇ ਹੋ ਜਾਂ ਇੱਕ ਸੰਸਥਾ ਹੈ ਤੁਹਾਡੀ?
ਜੀ। ਜੀ, ਸਾਡੀ ਇੱਕ ਪਹਿਚਾਣ ਕਰਨ ਕਰਕੇ ਇੱਕ ਅਲੱਗ ਸੰਸਥਾ ਰੱਖੀ ਹੋਈ ਹੈ, ਤੇ ਪਰ ਜਿਹੜੇ ਸਾਰੇ ਟਰਬਨ ਕੋਚ ਨੇ ਉਹ ਸਾਰੇ ਇਕੱਠੇ ਇੱਕ ਕਮਿਊਨਿਟੀ ਹੋ ਕੇ ਜਿਵੇਂ ਇੱਕ ਝੰਡੇ ਦੇ ਥੱਲੇ ਖੜ੍ਹ ਕੇ ਇਕੱਠੇ ਆਪਣੀ ਆਪਣੀ ਸੇਵਾ ਨਿਭਾਉਂਦੇ ਨੇ। ਇਹਦੇ ਵਿੱਚ ਕੋਈ ਇਹ ਨਹੀਂ ਹੈ ਕਿ ਕੋਈ ਮੈਂ ਆਪਣਾ ਅਲੱਗ ਟਰਬਨ ਕੋਚ ਦਾ ਨਾਮ ਹੈ, ਕੋਈ ਕਿਸੇ ਦਾ ਵਾ, ਸਾਰੇ ਇੱਕੋ ਸੰਸਥਾ ਇਕੱਠੀ ਹੋ ਕੇ ਹੀ ਨਿਭਾਉਂਦੇ ਆ।
ਬਾਈ ਲੱਗਦਾ ਪਹਿਲਾਂ ਵਾਲੇ ਸਮੇਂ ਨਾਲੋਂ ਜ਼ਿਆਦਾ ਹੁਣ ਪੱਗਾਂ ਨੇ ਜਿਹੜੀਆਂ ਦਿਖਣ ਲੱਗ ਗਈਆਂ ਨੇ ਸਿਰਾਂ ਤੇ, ਬਦਲਾਅ ਆਇਆ ਕੋਈ ਮਾੜਾ ਮੋਟਾ?
ਨਹੀਂ, ਬਦਲਾਅ
ਇੱਕ ਸਮਾਂ ਸੀ ਵੀ ਮੁੰਦਰਾਂ, ਲੰਬੇ ਵਾਲ, ਉਹ ਟ੍ਰੈਂਡ ਜਿਹਾ ਚੱਲ ਪਿਆ ਸੀ, ਸਿੱਖਾਂ ਦੇ ਮੁੰਡੇ ਵੀ ਬਹੁਤ।
ਐਕਚੁਅਲੀ ਬਦਲਾਅ ਜਿਹੜਾ 1% ਨਹੀਂ ਆਇਆ, ਬਦਲਾਅ 110% ਆ ਗਿਆ।
ਹਾਂ, ਅੱਛਾ,
ਕਿਉਂਕਿ 2013 ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਸਾਡਾ ਪਹਿਲਾ ਕੈਂਪ ਲੱਗਿਆ ਸੀ ਇੱਥੇ, ਤੇ ਅੱਜ ਸਾਡਾ 11ਵਾਂ ਕੈਂਪ ਲੱਗ ਰਿਹਾ ਇਹ।
ਹੂੰ ਹੂੰ
ਤੇ ਹਰ ਸਾਲ ਸਾਨੂੰ ਜਿਹੜੇ ਸਾਡੇ ਭਰਾ ਨੇ, ਕਿਉਂਕਿ ਅਸੀਂ ਇੱਕ ਇਹਦੇ ਵਿੱਚ ਨਿਵੇਕਲੀ ਚੀਜ਼ ਇਹ ਕੀਤੀ ਹੋਈ ਹੈ ਕਿ ਕੁਝ ਦਸਤਾਰਾਂ ਅਸੀਂ ਵੀਰਾਂ ਨੂੰ ਇਸ ਤਰ੍ਹਾਂ ਦਿੰਦੇ ਹਾਂ ਕਿ ਜਿਹੜਾ ਇੱਥੇ ਪ੍ਰਣ ਕਰਕੇ ਜਾਂਦਾ ਨਾ ਕਿ ਅਸੀਂ ਅੱਜ ਤੋਂ ਬਾਅਦ ਕੇਸ ਨਹੀਂ ਕਟਾਵਾਂਗੇ, ਦਾੜ੍ਹੀ ਨਹੀਂ ਕਟਾਵਾਂਗੇ, ਉਸ ਨੂੰ ਆਪਣੇ ਵੱਲੋਂ ਫ੍ਰੀ ਪੱਗਾਂ ਵੀ ਦਿੰਦੇ ਹਾਂ।
ਹੂੰ ਅੱਛਾ,
ਤਾਂ ਉਹਦੇ ਨਾਲ ਸਾਨੂੰ ਚੀਜ਼ ਇਹ ਹੋਈ ਕਿ ਹਰ ਸਾਲ ਮੁੰਡੇ ਸਾਡੇ ਕੋਲ ਫੋਟੋ ਖਿੱਚ ਕੇ ਲੈ ਜਾਂਦੇ ਨੇ ਪਿਛਲੇ ਸਾਲ ਦੀਆਂ, ਫਿਰ ਆ ਕੇ ਸਾਨੂੰ ਦਿਖਾਉਂਦੇ ਵੀ ਨੇ, ਉਹ ਪਛਾਣ 'ਚ ਹੀ ਨਹੀਂ ਆਉਂਦੇ ਉਹ।
ਹਾਂ ਵੀ ਅੱਛਾ, ਬਦਲ ਗਿਆ, ਰੂਪ ਬਦਲ
ਕਹਿੰਦੇ
ਬਦਲ ਬਿਲਕੁਲ ਬਦਲ
ਜਾਂਦਾ।
ਅਸੀਂ ਵਾਅਦਾ ਕੀਤਾ ਸੀਗਾ, ਦੇਖੋ ਵਾਅਦਾ ਪੂਰਾ ਕੀਤਾ।
ਜਾਂਦੇ ਨੇ। ਵਾਅਦਾ ਕੀਤਾ ਸੀ ਦੇਖੋ, ਤੇ ਇਹੀ ਸਾਡੀ ਕਹਿ ਲਓ ਵੀ ਇਹ ਬਹੁਤ ਵੱਡਾ ਚੇਂਜ ਆ ਸਾਡੇ ਜਿਹੜੇ ਇੱਕ ਉਪਰਾਲਾ
ਹਾਂ, ਠੀਕ ਹੈ
ਪਿਛਲੀ ਵਾਰੀ ਸਾਡੇ ਕੋਲੇ ਦੋ ਸ਼ਰਮਾ ਫੈਮਿਲੀ ਤੋਂ ਸੀਗੇ, ਹਿੰਦੂ ਫੈਮਿਲੀ ਤੋਂ ਸੀਗੇ, ਬਠਿੰਡੇ ਤੋਂ।
ਸੀਗਾ ਜਿਹੜਾ ਇਹ। ਸ਼ਰਮਾ ਬਠਿੰਡੇ ਤੋਂ ਸੀਗੇ।
ਜੀ।
ਤੋਂ ਪਿਛਲੇ ਸਾਲ ਉਹਨਾਂ ਨੇ ਪ੍ਰਣ ਕੀਤਾ ਸੀ ਕਿ ਅਸੀਂ ਸਾਨੂੰ ਬੜਾ ਮਹਿਸੂਸ ਅੱਛਾ ਹੋ ਰਿਹਾ, ਪਹਿਲੀ ਵਾਰੀ ਅਸੀਂ ਦਸਤਾਰ ਸਜਾਈਏ ਸਿਰ ਤੇ, ਤੇ ਉਹ ਮਨ ਭਰ ਲਿਆ ਸੀ। ਤੋਂ ਪਿਛਲੇ ਸਾਲ ਆ ਕੇ ਉਹਨਾਂ ਨੇ ਸਾਨੂੰ ਦੱਸਿਆ ਕਿ ਅਸੀਂ ਆਹ ਦੇਖੋ ਕੇਸੀ ਦਸਤਾਰ ਸਜਾਈ ਹੈ ਤੇ ਅਸੀਂ ਕੇਸ ਵੀ ਰੱਖੇ ਆ।
ਅੱਛਾ, ਮਤਲਬ ਕੋਈ ਧਾਰਮਿਕ ਵਿਤਕਰਾ ਨਹੀਂ, ਸਭ ਸਰਬ
ਸ਼ਰਮਾ ਫੈਮਿਲੀ, ਕੋਈ ਫਰਕ
ਈਵਨ ਦੇਖੋ ਸਭ ਤੋਂ ਵੱਡੀ ਗੱਲ ਕੀ ਹੈ, ਚਲੋ ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਤੁਸੀਂ ਆਪਣਾ ਧਰਮ ਬਦਲੋ ਜਾਂ ਕੁਛ ਕਰੋ, ਪਰ ਹਰ ਇੱਕ ਬੰਦੇ ਦੀ ਆਪੋ ਆਪਣੀ ਥਿੰਕਿੰਗ ਹੁੰਦੀ ਹੈ, ਹਰ ਇੱਕ ਬੰਦੇ ਦੀ ਆਪੋ ਆਪਣੀ ਪਰਸੈਪਸ਼ਨ ਹੁੰਦੀ ਹੈ ਨਾ।
ਸਾਂਝੀ।
ਉਹਦੀ ਖੁਸ਼ੀ ਸੀਗੀ, ਉਹਨੇ ਖੁਸ਼ੀ ਨਾਲ ਆਪਣੇ ਕੇਸ ਰੱਖੇ ਤੇ ਦਸਤਾਰ ਸਜਾਈ।
ਉਹਦੀ ਖੁਸ਼ੀ ਸੀ। ਬਠਿੰਡੇ ਤੋਂ ਇੱਕ ਵੀਰ ਆਇਆ ਸੀ ਸੁਸ਼ੀਲ ਕੁਮਾਰ, ਉਹ ਜਦੋਂ ਅਗਲੇ ਸਾਲ ਸਾਡੇ ਕੋਲ ਸੁਸ਼ੀਲ ਸਿੰਘ ਬਣ ਕੇ ਆਇਆ, ਕਹਿੰਦਾ ਭਾਜੀ ਮੈਂ ਆਪਣਾ ਨਾਮ ਹੀ ਚੇਂਜ ਕਰ ਲਿਆ।
ਕਿਆ ਬਾਤ
ਕਿਆ ਬਾਤ।
ਕਹਿੰਦਾ ਮੈਂ ਅਖਬਾਰ ਦੇ ਵਿੱਚ ਵੀ ਕਢਾਤਾ ਹੋਇਆ ਕਿ ਮੈਂ ਸਿੱਖ ਹੀ ਹੈ, ਕਹਿੰਦਾ ਮੇਰੀ ਸਾਰੀ ਫੈਮਿਲੀ ਮੇਰੇ ਅਗੇਂਸਟ ਹੈ, ਪਰ ਮੈਂ ਸਿੱਖ ਹਾਂ।
ਅੱਛਾ,
ਕਹਿੰਦਾ
ਮਤਲਬ ਤੁਹਾਡੀ ਇੱਕ ਸੇਵਾ ਨੇ ਜੀਵਨ ਬਦਲਤਾ।
ਬਦਲਤਾ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਬਾਈ, ਤੁਸੀਂ ਪੱਗ ਬੰਨ੍ਹ ਰਹੇ ਸੀ, ਦਸਤਾਰਾਂ ਸਜਾ ਰਹੇ ਸੀ, ਹਾਲਾਂਕਿ ਦਸਤਾਰ ਤਾਂ ਮਹਾਨ ਹੀ ਹੁੰਦੀ ਹੈ, ਪਰ ਇੱਕ ਟ੍ਰੈਂਡ ਹੁੰਦਾ ਹੈ, ਕੋਈ ਕਹਿੰਦਾ ਬਲਾਂ ਵਾਲੀ ਪੱਗ, ਕੋਈ ਕਹਿੰਦਾ ਲੜਾਂ ਵਾਲੀ, ਕਿਹੜੀ ਦਾ ਜ਼ਿਆਦਾ ਕਰੇਜ਼ ਆ ਨੌਜਵਾਨਾਂ 'ਚ ਦੇਖਣ ਨੂੰ ਮਿਲਦਾ?
ਅੱਜ ਦੇ ਟਾਈਮ 'ਚ ਭਾਜੀ ਵਾਲਾਂ ਵਾਲੀ ਦਾ ਜ਼ਿਆਦਾ ਕਰੇਜ਼ ਆ, ਹਾਂ।
ਬਲਾਂ ਵਾਲੀ ਦਾ ਲੋਕ ਕਹਿੰਦੇ ਨੇ ਤਰਸੇਮ ਜੱਸੜ ਵਾਲੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ, ਬੱਚੇ ਜਾਂ ਫਿਰ ਵੱਡੇ ਸਾਰੇ ਇੱਕੋ ਤਰ੍ਹਾਂ ਦੇ?
ਸਾਰੇ ਭਾਜੀ, ਸਾਰੇ ਇੱਕੋ।
ਨਹੀਂ, ਹੁਣ ਦੇਖਣ 'ਚ ਆਉਂਦਾ ਵੀ ਅੱਜ ਕੱਲ੍ਹ ਲੜਾਂ ਵਾਲੀ ਪੱਗ ਦੁਬਾਰੇ ਦੇਖਣ ਨੂੰ ਮਿਲ ਰਹੀ ਹੈ। ਲੱਗਦਾ ਕਿ ਦੁਬਾਰਾ ਟ੍ਰੈਂਡ ਹੈ ਜਿਹੜਾ ਚੇਂਜ ਹੋ ਰਿਹਾ ਕਿਤੇ ਨਾ ਕਿਤੇ, ਪੱਗ ਬਲਾਂ ਵਾਲੀ ਤੋਂ ਬਾਅਦ ਫਿਰ ਚਲੋ ਦਸਤਾਰ ਤਾਂ ਦਸਤਾਰ ਹੀ ਹੁੰਦੀ ਹੈ ਦੁਬਾਰਾ ਆਪਾਂ ਹਨਾ ਚੇਂਜ ਹੋ, ਲੜਾਂ ਵਾਲੀ ਵੱਲ ਦੁਬਾਰਾ ਸ਼ਿਫਟ ਹੋ ਰਹੇ ਨੇ ਨੌਜਵਾਨ।
ਹਾਂਜੀ ਹਾਂਜੀ, ਹੋ ਰਿਹਾ ਜੀ ਚੇਂਜ ਤਾਂ। ਮੇਰੇ ਹਿਸਾਬ ਨਾਲ ਤਾਂ 50-50 ਹੈ ਜੀ।
50-50 ਚੱਲ ਰਿਹਾ ਹੈ।
ਹਾਂਜੀ, ਲੜਾਂ ਜਿਹਨੂੰ ਲੜਾਂ ਵਾਲੀ ਪਸੰਦ ਹੈ ਉਹ ਲੜਾਂ ਵਾਲੀ ਬੰਨ੍ਹਦਾ, ਜਿਹਨੂੰ ਵੱਟਾਂ ਵਾਲੀ ਪਸੰਦ ਹੈ ਜੀ ਉਹ ਵੱਟਾਂ ਵਾਲੀ ਬੰਨ੍ਹਦਾ ਜੀ।
ਠੀਕ ਹੈ। ਹੂੰ ਹੂੰ ਕਿੰਨੇ ਕੁ ਨੌਜਵਾਨ ਨੇ ਜਿਹੜੇ ਆ ਜਾਂਦੇ ਨੇ ਦਿਨ ਦੇ ਵਿੱਚ ਤੁਹਾਡੇ ਕੋਲ ਸਭਾ ਦੇ ਦਿਨਾਂ 'ਚ?
ਅਣਗਿਣਤ ਹੈ ਜੀ।
ਅਣਗਿਣਤ ਹੈ।
ਹਾਂਜੀ।
ਹਾਂ, ਠੀਕ ਹੈ। ਸੋ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਪਿਛਲੇ ਪਾਸੇ ਕਿ ਕਿਵੇਂ ਛੋਟੇ ਛੋਟੇ ਜਵਾਕ ਨੇ ਜਿਹੜੇ ਬੱਚੇ ਨੇ, ਇਹ ਵੀ ਛੋਟੀ ਦੇਖੋ ਦਸਤਾਰ ਸਜਾ ਕੇ। ਬਾਈ ਕਿੱਥੋਂ ਆਏ ਹੋ?
ਵੀਰੇ ਮੈਂ ਧਨੌਲਾ ਪਿੰਡ ਆ ਬਰਨਾਲਾ।
ਧਨੌਲਾ ਹੈ ਬਰਨਾਲੇ ਤੋਂ। ਤੇ ਆ ਛੋਟੇ ਬੱਚੇ ਦੇ ਦਸਤਾਰ ਸਜਾਈ ਹੈ ਫਿਰ ਹੈਂ।
ਹਾਂਜੀ ਹਾਂਜੀ।
ਕਿੰਨੇ ਸਾਲ ਦਾ ਹੈ?
ਇਹ 1 ਸਾਲ ਦਾ ਵੀਰੇ।
ਬੋਲਦਾ ਤਾਂ ਨਹੀਂ ਹੋਣਾ ਹਨਾ?
ਨਹੀਂ ਬੋਲਦਾ ਨਹੀਂ ਵੀਰੇ।
ਅੱਛਾ, ਪਿਆਰ ਦਸਤਾਰ ਨਾਲ ਪਾ ਰਹੇ ਹੋ ਹੁਣੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕੇਸ ਵੀ ਰੱਖੋਗੇ, ਸਰਦਾਰ ਬਣਾਉਂਗੇ ਹੈਂ?
ਇਹਦੇ ਕੇਸ ਵੀ ਰੱਖਣੇ ਆ ਵੀਰੇ। ਹਾਂਜੀ ਹਾਂਜੀ ਹਾਂਜੀ।
ਲਾਉਂਦਾ ਤਾਂ ਨਹੀਂ? ਕਈ ਲਾ ਦਿੰਦੇ ਨੇ, ਟੋਪੀ ਵੀ ਨਹੀਂ ਰੱਖਦੇ ਜਵਾਕ।
ਨਹੀਂ ਨਹੀਂ, ਜਮਾ ਜਮਾ ਨਹੀਂ ਲਾਉਂਦਾ, 3 ਦਿਨ ਹੋ ਗਏ।
ਟੋਪੀ ਲਾ ਦਿੰਦਾ, ਪੱਗ ਨਹੀਂ ਲਾਉਂਦਾ।
ਟੋਪੀ ਲਾ ਦਿੰਦਾ, ਪੱਗ ਨਹੀਂ ਲਾਉਂਦਾ।
ਕਿਆ ਬਾਤ ਹੈ, ਬਹੁਤ ਸੋਹਣਾ। ਇੱਧਰ ਵੀ ਬੱਚੇ ਨੇ ਜਿਹੜੇ ਛੋਟੇ ਛੋਟੇ ਪਹੁੰਚੇ ਹੋਏ ਨੇ, ਕੇਸ ਰੱਖੇ ਹੋਏ ਨੇ। ਸੋ ਛੋਟੇ ਛੋਟੇ ਕਿਤੇ ਨਾ ਕਿਤੇ ਸੇਵਾ ਹੈ ਜਿਹੜੀ ਇਹਨਾਂ ਦੀ, ਉਹ ਜ਼ਰੂਰ ਆ ਪੱਗ ਬੰਨ੍ਹਦੇ ਦਸਤਾਰ ਸਜਾਉਂਦੇ ਤੁਹਾਨੂੰ ਦਿਖਾਉਂਦੇ ਆ ਤਸਵੀਰਾਂ। ਆ ਬਾਈ ਹੋਰੀ ਨੇ। ਬਾਈ ਕਿਹੜੀ ਪੱਗ ਬੰਨਣ ਲੱਗੇ ਹੋ, ਬਲਾਂ ਵਾਲੀ ਜਾਂ ਦਮਾਲਾ ਸਾਹਿਬ?
ਮੈਂ ਦੁਮਾਲਾ ਸਾਹਿਬ ਬੰਨਣ ਲੱਗਿਆ।
ਅੱਛਾ
ਗੁਰੂ ਸਾਹਿਬ ਦੇ ਟਾਈਮ ਤੋਂ ਦੁਮਾਲਾ ਚੱਲਦਾ ਆ ਰਿਹਾ। ਗੁਰੂ ਸਾਹਿਬ ਨੇ ਸ਼ੁਰੂ ਕੀਤਾ ਸੀ, ਛੇਵੇਂ ਪਾਤਸ਼ਾਹੀ ਨੇ ਦੁਮਾਲਾ, ਜਦੋਂ ਗੱਤਕੇ ਵਿੱਚ ਲੋੜ ਪੈਂਦੀ ਸੀ।
ਠੀਕ ਹੈ।
ਪੱਗਾਂ ਤਾਂ ਰਾਜੇ ਮਹਾਰਾਜੇ ਤੋਂ ਬਾਅਦ 'ਚੋਂ ਸ਼ੁਰੂ ਹੋਈਆਂ, ਪਰ ਦੁਮਾਲਾ ਸਾਹਿਬ ਹੀ ਇੱਕ ਜਿਹੜਾ ਨਾ ਤਾਂ ਫਾਈਟ ਕਰਦੇ, ਨਾ ਹੀ ਗੱਤਕਾ ਖੇਡਦੇ, ਨਾ ਹੀ ਭੱਜਦੇ ਦੌੜਦੇ ਉਤਰਦਾ।
ਇਹਦੀ ਪਕੜ ਮਜ਼ਬੂਤ ਹੁੰਦੀ ਹੈ।
ਹਾਂ, ਪਕੜ ਮਜ਼ਬੂਤ ਹੁੰਦੀ ਹੈ। ਇਹ ਪਹਿਲਾਂ ਬੇਸ ਬੰਨਿਆ ਜਾਂਦਾ ਥੱਲੇ, ਤੇ ਇਹਦੇ ਨਾਲ ਕੀ ਹੈ, ਜਦੋਂ ਕੋਈ ਵਾਰ ਕਰਦਾ ਸੀ ਤਾਂ ਸਾਡੇ ਸਿਰ ਨੂੰ ਹਿੱਟ ਨਹੀਂ ਹੁੰਦਾ ਸੀਗਾ, ਇਹ ਸਪੋਰਟ ਕਰਦਾ ਸੀ ਬੇਸ, ਤੇ ਇਹਦੇ ਉੱਪਰ ਦਸਤਾਰ ਸਜਾਈ ਜਾਂਦੀ ਹੈ। ਵਿੱਚ ਕਈ ਤਰ੍ਹਾਂ ਦੇ ਸ਼ਸਤਰ ਵੀ ਲੱਗਦੇ ਨੇ ਜਿਹੜੇ ਸਾਨੂੰ ਐਮਰਜੈਂਸੀ ਅਸੀਂ ਯੂਜ਼ ਕਰ ਸਕਦੇ ਹਾਂ।
ਠੀਕ ਹੈ।
ਤੇ ਇੱਕ ਚੀਜ਼ ਮੈਂ ਹੋਰ ਦੱਸਣਾ ਚਾਹੁੰਦਾ, ਬਾਬੇ ਦੀ ਕਿਰਪਾ ਨਾਲ ਮੈਂ ਲੁਧਿਆਣੇ ਬਿਲੋਂਗ ਕਰਦਾ, ਮੇਰਾ ਜੱਸੀ ਟਰਬਨ ਟ੍ਰੇਨਿੰਗ ਸੈਂਟਰ ਲੁਧਿਆਣੇ ਮਾਡਲ ਟਾਊਨ। ਮੈਂ ਉੱਥੇ ਇੱਕ ਚੀਜ਼ ਦੇਖੀ ਹੈ ਕਿ ਕਈ ਜਾਣੇ ਕਹਿੰਦੇ ਨੇ ਸਾਨੂੰ ਦਸਤਾਰ ਬੰਨਣੀ ਬਹੁਤ ਔਖੀ ਲੱਗਦੀ ਹੈ, ਸਾਡਾ ਸਿਰ ਦੁਖਦਾ, ਸਾਨੂੰ ਟਾਈਮ ਬਹੁਤ ਲੱਗ ਜਾਂਦਾ।
ਹੂੰ ਹੂੰ
ਉਹ ਚੀਜ਼ਾਂ ਦਾ ਮੈਂ ਸਾਰਾ ਕੱਟ ਆਫ ਕਰਤਾ।
ਅੱਛਾ,
ਜਿਹਨੂੰ ਟਾਈਮ ਬੜਾ ਲੱਗਦਾ, ਉਹਦੇ ਵਾਸਤੇ ਮੈਂ ਆਪਣਾ ਵਰਲਡ ਰਿਕਾਰਡ ਬਣਾਇਆ ਜੀ। 27 ਸੈਕਿੰਡ 'ਚ ਮੈਂ ਪੱਗ ਬੰਨੀ ਆ।
ਕਿਆ 27 ਸੈਕਿੰਡ ਦੇ ਵਿੱਚ?
ਹਾਂਜੀ, ਪਹਿਲਾਂ ਮੇਰਾ ਰਿਕਾਰਡ ਸੀ 2014 ਦੇ ਵਿੱਚ 40 ਸੈਕਿੰਡ ਦਾ।
ਠੀਕ ਹੈ।
ਹੁਣ ਮੈਂ ਰੀਸੈਂਟਲੀ ਪਿਛਲੇ ਸਾਲ 27 ਸੈਕਿੰਡ ਦਾ ਰਿਕਾਰਡ ਬਣਾਇਆ।
ਅੱਛਾ
ਉਹ ਕਹਿ ਨਹੀਂ ਸਕਦੇ ਕਿ ਪੱਗ ਸਾਨੂੰ ਬੰਨਣ ਨੂੰ ਟਾਈਮ ਲੱਗਦਾ। ਜਿਹੜੇ ਕਹਿੰਦੇ ਪੱਗ ਬੰਨਣੀ ਔਖੀ ਹੈ, ਸ਼ੀਸ਼ਾ ਦੇਖ ਕੇ ਵੀ ਨਹੀਂ ਬੰਨ੍ਹ ਸਕਦੇ, ਉਹਨਾਂ ਵਾਸਤੇ ਵੀ ਹੈਗਾ ਜੀ, ਮੇਰੀ ਵੀਡੀਓ ਪਈ ਹੋਈ ਹੈ, ਅੱਖਾਂ ਤੇ ਮੈਂ ਪੱਟੀ ਬੰਨ੍ਹ ਕੇ ਵੀ ਪੱਗ ਬੰਨ੍ਹ ਲੈਂਦਾ।
ਅੱਛਾ, ਅੱਖਾਂ ਤੇ ਪੱਟੀ ਬੰਨ੍ਹ ਕੇ ਬਿਨਾਂ ਦੇਖੇ ਹੈ।
ਅੱਖਾਂ ਤੇ ਪੱਟੀ ਬੰਨ੍ਹ ਕੇ ਆਪਣੀ ਵੀ ਬੰਨ੍ਹ ਲੈਂਦਾ, ਦੂਜਿਆਂ ਦੇ ਵੀ ਬੰਨ੍ਹ ਲੈਂਦਾ, ਕੋਈ ਵੀ ਸਟਾਈਲ।
ਠੀਕ ਹੈ।
ਤੇ ਉਹ ਮੁੰਡੇ ਬਹਾਨੇ ਨਾ ਲਾਉਣ, ਦਸਤਾਰ ਨਾਲ ਜੁੜਨ, ਕੋਈ ਬਹਾਨਾ ਨਹੀਂ ਹੈਗਾ, ਹਰ ਤਰ੍ਹਾਂ ਦਾ ਕੰਮ ਹੋ ਸਕਦਾ। ਸਾਡੇ ਕਈ ਵੀਰ ਨੇ ਜਿਹੜੇ ਇੱਕ ਹੱਥ ਨਾਲ ਵੀ ਪੱਗ ਬੰਨ੍ਹਦੇ ਨੇ, ਠੀਕ ਹੈ, ਤੇ ਉਹਨਾਂ ਨੂੰ ਵੀ ਦੇਖੋ, ਦਸਤਾਰ ਸੈਂਟਰ ਵੀ ਚਲਾਉਂਦੇ ਨੇ, ਹਰ ਤਰ੍ਹਾਂ ਦੀ ਪੱਗ ਵੀ ਬੰਨ੍ਹ ਲੈਂਦੇ ਨੇ। ਤੇ ਅਸੀਂ ਇਹ ਬਹਾਨੇ ਛੱਡ ਕੇ ਦਸਤਾਰ ਨਾਲ ਜੁੜੀਏ। ਸਾਰੇ ਪੰਜਾਬ ਹਰਿਆਣੇ ਤੋਂ ਵੀਰ ਦੂਰ ਦੂਰੋਂ ਆ ਕੇ ਇੱਥੇ ਕੈਂਪ ਲਾ ਰਹੇ ਨੇ ਤੇ ਲਾਹਾ ਲਓ ਸੇਵਾ ਦਾ। ਤੁਹਾਡੇ ਕੋਲ
ਅੱਛਾ ਬਾਈ, ਇਹ ਵੀ ਸੁਣਨ ਚ ਆ ਜਾਂਦਾ ਵੀ ਪੱਗਾਂ ਵਾਲੇ ਘਟ ਗਏ, ਵਿਦੇਸ਼ਾਂ ਨੂੰ ਤੁਰ ਗਏ। ਹੁਣ ਸਭਾ ਦੇ ਦਿਨ ਨੇ, ਕੀ ਲੱਗਦਾ ਕਿ ਪੱਗਾਂ ਵਾਲੇ ਘਟੇ ਨੇ ਜਾਂ ਵਧੇ ਨੇ?
ਨਹੀਂ, ਪਹਿਲਾਂ ਹੁੰਦਾ ਸੀਗਾ ਜਦੋਂ ਸਾਡਾ ਵੀਜ਼ਾ ਲੱਗ ਜਾਂਦਾ ਸੀ, ਅਸੀਂ ਬਾਹਰ ਦੇ ਅਕੋਰਡਿੰਗ ਆਪਣੇ ਹੇਅਰ ਸਟਾਈਲ ਬਣਾ ਲੈਂਦੇ ਸੀਗੇ।
ਵੀ ਕਹਿੰਦੇ ਪੱਗ ਵਾਲੇ ਨੂੰ ਨੌਕਰੀ ਨਹੀਂ ਦਿੰਦੇ ਉੱਥੇ,
ਹਾਂ, ਇਹ ਹੁੰਦਾ ਸੀਗਾ, ਜ਼ਰੂਰ ਹੁੰਦਾ ਸੀਗਾ, ਪਰ ਹੁਣ ਬਹੁਤ ਚੇਂਜ ਆ ਗਿਆ, ਹੁਣ ਸਮਝ ਆ ਗਈ ਹੈ ਬਹੁਤ ਜਾਣੇ ਨੌਜਵਾਨਾਂ ਨੂੰ, ਬਹੁਤ ਸਮਝ ਆ ਚੁੱਕੀ ਹੈ ਕਿ ਦਸਤਾਰ ਨਾਲ ਹੀ ਸਾਡੀ ਵੈਲਿਊ ਹੈ।
ਹੁਣ ਚੇਂਜ ਹੋ ਗਿਆ।
ਸਾਡੇ ਭਾਵੇਂ ਉਹ ਸਿੰਗਰ ਨੇ, ਭਾਵੇਂ ਉਹ ਕਟਿੰਗ ਕਰਦੇ ਨੇ, ਪਰ ਉਹਨਾਂ ਨੇ ਦਸਤਾਰ ਨੂੰ ਥੋੜ੍ਹਾ ਜਿਹਾ ਹਲੂਣਾ ਦੇ ਕੇ ਸਾਡੇ ਦਸਤਾਰ ਨੌਜਵਾਨ ਨਾਲ ਜੋੜਤਾ ਆ।
ਸਿੰਗਰਸ ਦਾ ਵੀ ਰੋਲ ਰਿਹਾ ਕਿਤੇ ਨਾ ਕਿਤੇ ਪੱਗ ਨੂੰ ਉੱਪਰ ਲਿਜਾਣ।
ਹਾਂ, ਹਰ ਇੱਕ ਦੇਖੋ ਜਿਹੜੇ ਸਿੰਗਰ ਨੇ, ਸਿੰਗਰ ਨੂੰ ਹੀ ਹਰ ਬੰਦਾ ਇਸ ਟਾਈਮ ਪ੍ਰਮੋਟ ਕਰ ਰਿਹਾ, ਖਾਸ ਕਰਕੇ ਨੌਜਵਾਨ ਪੀੜ੍ਹੀ, ਤੇ ਉਹ ਸਿੰਗਰ ਨੂੰ ਹੀ ਦੇਖ ਕੇ ਕਰਦੇ ਨੇ। ਜੇ ਕਿਸੇ ਨੇ ਦਾੜ੍ਹੀ ਲੰਬੀ ਰੱਖੀ, ਆਪਾਂ ਦਾੜ੍ਹੀ ਰੱਖ ਲਈ, ਹੇਅਰ ਸਟਾਈਲ ਰੱਖ ਲਿਆ, ਹੇਅਰ ਸਟਾਈਲ ਕਰ ਲਿਆ। ਤੇ ਸਾਡੇ ਕਈ ਨੌਜਵਾਨ ਨੇ ਜਿਹੜੇ ਬਾਲੀਵੁੱਡ ਤੱਕ ਪਹੁੰਚ ਗਏ ਨੇ, ਉਹਨਾਂ ਨੇ ਪੱਗ ਨੂੰ ਨਾਲ ਰੱਖਿਆ ਤੇ ਉਹਨਾਂ ਨੂੰ ਦੇਖ ਕੇ ਕਈ ਜਣੇ ਸਾਡੇ ਹੁਣ।
ਕਿਹੜੇ ਸਿੰਗਰ ਦੀ ਡਿਮਾਂਡ ਸਭ ਤੋਂ ਵੱਧ ਹੁੰਦੀ ਹੈ ਵੀ ਉਹੀ ਜਿਹੀ ਪੱਗ ਬੰਨ੍ਹ ਕੇ ਦੇ ਦਿਓ ਵੀਰੇ?
ਦੇਖੋ, ਇਸ ਟਾਈਮ ਜਿਹੜੀ ਡਿਮਾਂਡ ਆ, ਸਾਡੇ ਆਲੇ ਦੁਆਲੇ ਜਿਹੜੇ ਵੀ ਵੀਰ ਖੜੇ ਨੇ ਜਾਂ ਮੇਰੇ ਸਜਾਈ ਹੋਈ ਆ, ਇਸ ਟਾਈਮ ਟੌਪ ਤੇ ਫ੍ਰੀ ਸਟਾਈਲ ਵੱਟਾਂ ਵਾਲੀ ਚੱਲ ਰਹੀ ਹੈ, ਜਿਹੜਾ ਸਾਡਾ ਜੱਸੜ ਬਾਈ ਆ, ਉਹਦੇ ਤੇ ਸਾਨੂੰ ਮਾਣ ਆ।
ਅੱਛਾ,
ਉਹ ਵੀਰ ਦੀ ਕੋਈ ਬੁਕਿੰਗ ਹੋਵੇ, ਕੋਈ ਫੰਕਸ਼ਨ ਹੋਵੇ, ਉਹ ਇਸ ਟਾਈਮ ਫਤਿਹਗੜ੍ਹ ਸਾਹਿਬ ਹੀ ਹੁੰਦਾ ਪੂਰੇ ਤਿੰਨੋਂ ਦਿਨ।
ਸੇਮ ਜੱਸੜ ਨੇ ਟ੍ਰੈਂਡ ਚੇਂਜ ਕਰਤਾ।
ਹਾਂ, ਉਹਨੇ ਟ੍ਰੈਂਡ ਚੇਂਜ ਕਰਤਾ ਹੁੰਦਾ, ਆਊਟਫਿਟ, ਉਹਦੀ ਪੱਗ, ਉਹ ਦੇਖ ਕੇ ਅਸੀਂ ਪੂਰੇ ਉਹਨੂੰ ਫੋਲੋ ਕਰਦੇ ਹਾਂ। ਤੇ ਦਸਤਾਰ ਨੂੰ ਸਜਾ ਕੇ, ਦਸਤਾਰ ਨਾਲ ਰੱਖ ਕੇ ਵੀਰ ਨੇ ਪਿੱਛੇ ਉਹਨਾਂ ਨੇ ਕੇਸ ਵੀ ਵਧਾਏ ਸੀ, ਮੈਂ ਉਹਨਾਂ ਨਾਲ ਮੂਵੀ ਵੀ ਕੀਤੀ ਸੀਗੀ। ਤੇ ਬਹੁਤ ਵਧੀਆ, ਧੰਨਵਾਦ ਹੈ ਵੀਰਾਂ ਦਾ ਕਿ ਇਸੇ ਤਰ੍ਹਾਂ ਸਿੱਖੀ ਸਰੂਪ 'ਚ ਪ੍ਰੋਪਰ ਆ ਜਾਣ ਤੇ ਸਾਨੂੰ ਖੁਸ਼ੀ ਹੋਵੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੱਲਾ ਕੱਲਾ ਦਸਤਾਰ ਦੇ ਨਾਲ ਸਜਿਆ ਹੋਵੇ, ਰੰਗਿਆ ਹੋਵੇ, ਸਾਨੂੰ ਲੋੜ ਨਾ ਪਵੇ ਵੀਰੇ ਆ ਜਾਓ ਦਸਤਾਰਾਂ ਸਜਾ ਲਓ, ਤੁਹਾਨੂੰ ਫ੍ਰੀ ਦਸਤਾਰ ਦੇ ਰਹੇ ਹਾਂ। ਵੀ ਇੰਨਾ ਕੁਝ ਹੋਣ ਤੋਂ ਬਾਅਦ ਵੀ ਅਸੀਂ ਲਾਹਾ ਨਹੀਂ ਲੈ ਰਹੇ। ਗੁਰੂ ਸਾਹਿਬ ਮਿਹਰ ਕਰਨ ਸਾਰੇ ਵੀਰਾਂ ਤੇ। ਧੰਨਵਾਦ ਵੀਰੇ।
ਸੋ ਇਹ ਸਨ ਉਹ ਵੀਰ ਜੋ ਇਸ ਵੇਲੇ ਦਸਤਾਰਾਂ ਦੀ ਸੇਵਾ ਕਰ ਰਹੇ ਨੇ, ਫ੍ਰੀ ਪੱਗਾਂ ਨੇ ਜਿਹੜੀਆਂ ਉਹ ਬੰਨ੍ਹਣੀਆਂ ਸਿਖਾ ਰਹੇ ਨੇ ਤੇ ਬੰਨ੍ਹ ਵੀ ਰਹੇ ਨੇ। ਇਹਨਾਂ ਦਾ ਕਹਿਣਾ ਕਿ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਕਟਿੰਗ ਕਰਦੇ ਸੀ ਉਹ ਸਿੱਖੀ ਨਾਲ ਜੁੜੇ ਨੇ। ਕਿਤੇ ਨਾ ਕਿਤੇ ਟ੍ਰੈਂਡ ਹੈ ਜਿਹੜਾ ਉਹ ਬਦਲਦਾ ਨਜ਼ਰ ਆ ਰਿਹਾ ਹੈ। ਪੰਜਾਬ ਦੀ ਧਰਤੀ ਪੱਗਾਂ ਵਾਲਿਆਂ ਦੀ ਧਰਤੀ ਕਹਾਊਗੀ ਅਤੇ ਕਹਾਉਂਦੀ ਰਹੂਗੀ। ਫਤਿਹਗੜ੍ਹ ਸਾਹਿਬ ਤੋਂ ਮੈਂ ਪ੍ਰਵਿੰਦਰ ਸਿੰਘ, ਗੁਰਵਿੰਦਰ ਸਿੰਘ ਦੇ ਨਾਲ।